ਘਰ ਜਿਹੜਾ ਖੰਡਰ ਬਣ ਚੁੱਕਿਆ ਵਾ ਅਤੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਘਰਾਂ ਦੀ ਤਰੇੜਾਂ ਆ ਚੁੱਕੀਆਂ ਨੇ ਦੀਵਾਰਾਂ ਉੱਤੇ ਅਤੇ ਘਰ ਦੀ ਛੱਤ ਜਿਹੜੀ ਆ ਉਹ ਬਿਲਕੁਲ ਖਸਤਾ ਹਾਲਤ ਹੋ ਚੁੱਕੀ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਅੰਮ੍ਰਿਤਸਰ ਦੇ ਫਤਿਹਗੜ੍ਹ ਸ਼ੁਕਰਚੱਕ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਪਿੰਡ ਸ਼ੁਕਰਚੱਕ ਦੀਆਂ ਕੀ ਹਾਲਾਤ ਨੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਇਹ ਬਰਸਾਤ ਆਈ ਸੀ ਪਿਛਲੇ ਦਿਨੀ, ਉਦੋਂ ਇਹ ਜਿਹੜੇ ਕਿ ਇਸ ਕਮਰੇ ਦੀ ਬਾਲੇ ਜਿਹੜੇ ਟੁੱਟ ਗਏ। ਤਸਵੀਰਾਂ ਜਿਹੜੇ ਕਿ ਮਾਤਾ ਜੀ ਹੱਥ ਵਿੱਚ ਫੜ ਕੇ ਆਪਣੇ ਪਤੀ ਦੀ ਫੋਟੋ ਤੁਹਾਨੂੰ ਦਿਖਾ ਰਹੀ ਆ ਅਤੇ ਨਾਲ ਹੀ ਦੋ ਛੋਟੇ ਛੋਟੇ ਬੱਚੇ ਜਿਹੜੇ ਕਿ ਇੱਕ ਦੀ ਉਮਰ 15 ਸਾਲ, ਇੱਕ ਦੀ ਉਮਰ 10 ਸਾਲ ਆ। ਇਹ ਇਹਨਾਂ ਦੇ ਪਿਤਾ ਦੀ ਜਿਹੜਾ ਕਿ ਅਮਰੀਕ ਸਿੰਘ ਇਸ ਦੁਨੀਆ ਤੋਂ ਨਹੀਂ ਹੈ। ਘਰ ਦਾ ਪਹਿਲੋਂ ਮੁਖੀਆ ਚਲ ਗਿਆ, ਉਸ ਤੋਂ ਬਾਅਦ ਜਵਾਨ ਪੁੱਤ ਚਲ ਗਿਆ। ਕੀ ਹਾਲਾਤ ਨੇ ਘਰ ਦੇ?
ਮਾੜੇ ਹੀ ਆ ਹਾਲਾਤ ਭਾਜੀ। ਮੈਂ ਵੀ ਕੋਠੀਆਂ 'ਚ ਕੰਮ ਕਰਦੀ ਸਾਂ, ਹੁਣ ਉਹ ਵੀ ਨਹੀਂ ਮੈਂ ਜਾ ਸਕਦੀ। ਮੇਰਾ ਗੁਰਦਾ ਖਰਾਬ ਹੋਇਆ ਵਾ, ਮੈਂ ਪੈਰਾਂ ਭਾਰ ਨਹੀਂ ਬਹਿ ਸਕਦੀ, ਕੋਈ ਕੰਮ ਨਹੀਂ ਕਰ ਸਕਦੀ। ਘਰ ਦਾ ਵੀ ਬੜੀ ਮੁਸ਼ਕਲ ਕਰਦੀ ਹਾਂ ਕੰਮ ਮੈਂ, ਨਹੀਂ ਹੁੰਦਾ ਰੋਟੀ ਪਾਣੀ, ਫਿਰ ਕਦੀ ਕਿਤਿਓਂ ਮੰਗ ਕੇ ਖਾ ਲਈਦੀ, ਕਦੀ ਕਿਤਿਓਂ ਖਾਂਦੇ ਹਾਂ। ਇਹੋ ਜਿਹੀ ਹਾਲਾਤ ਹੋਈ ਸਾਡੇ। ਉਹਦੇ ਕੰਮ ਨਾਲ ਹੀ ਮੈਂ ਬਹਿ ਗਈ, ਨਹੀਂ ਤੇ ਮੈਂ ਇੰਨਾ ਕੰਮ ਕਰਦੀ ਹਾਂ ਜਿਹੜਾ ਹੁਣ ਮੈਂ ਆਪਣਾ ਕੋਈ ਕੰਮ ਕਰਨ ਜੋਗੀ ਨਹੀਂ ਰਹੀ।
ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ? ਪਹਿਲੋਂ ਰਿੰਕੂ ਨੂੰ ਪਾਲ ਪੋਸ ਕੇ ਵੱਡਿਆ ਕੀਤਾ, ਹੁਣ ਰਿੰਕੂ ਦੇ ਬੱਚਿਆਂ ਨੂੰ ਪਾਲ ਪੋਸ ਕੇ ਵੱਡਿਆ ਕਰ ਰਹੇ ਹੋ।
ਬੇਟੀ ਨੂੰ ਨਾਲ ਲੈ ਗਈ ਆ ਉਹ, ਤੇ ਇਹ ਦੋ ਬੱਚੇ ਆਪਾਂ ਸਾਂਭੇ। ਆਪਾਂ ਆਖਿਆ ਨਹੀਂ, ਅਸੀਂ ਮੇਰੇ ਰਿੰਕੂ ਹੀ ਆ, ਉਹ ਮਰ ਗਿਆ ਕੋਈ ਗੱਲ ਨਹੀਂ, ਆ ਮੇਰੇ ਰਿੰਕੂ ਹੀ ਆ, ਦੋ ਆ ਮੇਰੇ ਰਿੰਕੂ। ਪਰ ਜੋ ਪੁੱਤ ਸੀ ਉਹ ਪੁੱਤ ਸੀ।
ਵੀ ਤਰ੍ਹਾਂ ਪਾਪਾ ਹੁੰਦੇ ਸੀ ਤੇ ਬੜਾ ਕੁਛ ਕਰਨਾ ਸੀ।
ਟੁੱਟੇ ਬੂਟ ਸੁੱਟਣ ਨਹੀਂ ਦਿੰਦੇ ਬੱਚੇ, ਰਹਿਣ ਦੇ ਦਾਦੀ, ਪਾਪਾ ਨੇ ਲੈ ਕੇ ਦਿੱਤੇ ਸੀ। ਉਹਦਾ ਫੋਨ ਟੁੱਟਾ ਪਿਆ, ਉਹ ਵੀ ਨਹੀਂ ਸੁੱਟ, ਨਹੀਂ ਦਾਦੀ ਪਾਪਾ ਦਾ ਆ। ਇੱਕ ਇੱਕ ਚੀਜ਼, ਕੱਪੜੇ ਉਹਦੇ ਆ ਤੇ ਉਹ ਵੀ ਕਹਿਣਗੇ ਦਾਦੀ ਪਾਪਾ ਦੇ ਕੱਪੜੇ ਨਹੀਂ ਸੁੱਟਣੇ।
ਮੈਨੂੰ ਪਤਾ ਲੱਗਾ ਤੁਸੀਂ ਪਾਪਾ ਦੇ ਬੂਟ ਤੱਕ ਸਾਂਭੇ ਆ, ਪਾਪਾ ਦੇ ਕੱਪੜੇ, ਪਾਪਾ ਦੇ ਮੋਬਾਈਲ ਤੱਕ ਸਾਂਭਿਆ ਵਾ, ਹੈਂ?
ਹਾਂਜੀ, ਸਾਂਭੇ ਸਾਰਾ ਕੁਛ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel. ਅੱਜ ਹਲਕਾ ਅਟਾਰੀ ਦੇ ਪਿੰਡ ਫਤਿਹਗੜ੍ਹ ਸ਼ੁਕਰਚੱਕ ਪਹੁੰਚੇ ਹਾਂ ਤੇ ਤੁਹਾਨੂੰ ਉਸ ਪਰਿਵਾਰ ਨਾਲ ਮਿਲਾਵਾਂਗੇ ਜਿਸ ਪਰਿਵਾਰ ਵਿੱਚ ਕਿਸੇ ਵਕਤ ਹੱਸਦੇ ਖੇਡਦੇ ਸੀ ਇਹ ਪਰਿਵਾਰ ਅਤੇ ਇਸ ਪਰਿਵਾਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਪਰ ਤੁਹਾਨੂੰ ਹਾਲਾਤ ਦਿਖਾਵਾਂਗੇ ਇਸ ਪਰਿਵਾਰ ਦੇ ਕੀ ਹਾਲਾਤ ਹੋ ਗਏ ਨੇ। ਘਰ ਜਿਹੜਾ ਖੰਡਰ ਬਣ ਚੁੱਕਿਆ ਵਾ ਅਤੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਘਰਾਂ ਦੀ ਤਰੇੜਾਂ ਆ ਚੁੱਕੀਆਂ ਨੇ ਦੀਵਾਰਾਂ ਉੱਤੇ ਅਤੇ ਘਰ ਦੀ ਛੱਤ ਜਿਹੜੀ ਆ ਉਹ ਬਿਲਕੁਲ ਖਸਤਾ ਹਾਲਤ ਹੋ ਚੁੱਕੀ ਆ ਅਤੇ ਅੰਦਰੋਂ ਟੁੱਟ ਚੁੱਕੀ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਅੰਮ੍ਰਿਤਸਰ ਦੇ ਫਤਿਹਗੜ੍ਹ ਸ਼ੁਕਰਚੱਕ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਪਿੰਡ ਸ਼ੁਕਰਚੱਕ ਦੀਆਂ ਕੀ ਹਾਲਾਤ ਨੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਇਹ ਬਰਸਾਤ ਆਈ ਸੀ ਪਿਛਲੇ ਦਿਨੀ, ਉਦੋਂ ਜਿਹੜੇ ਕਿ ਇਸ ਕਮਰੇ ਦੀ ਬਾਲੇ ਜਿਹੜੇ ਟੁੱਟ ਗਏ ਅਤੇ ਘਰ ਦਾ ਸਾਰਾ ਸਮਾਨ ਜਿਹੜਾ ਖਰਾਬ ਹੋ ਗਿਆ। ਇਸ ਪਰਿਵਾਰ ਵਿੱਚ ਹੱਸਦੇ ਖੇਡਦਾ ਪਰਿਵਾਰ ਸੀ। ਪਰਿਵਾਰ ਦੇ ਮੁਖੀਆ ਸਰਦਾਰ ਧੀਰ ਸਿੰਘ ਜਿਹੜੇ ਕਿ 2023 ਨੂੰ ਜਿਹੜੇ ਕਿ ਇਸ ਦੁਨੀਆ ਤੋਂ ਚਲੇ ਜਾਂਦੇ ਨੇ ਅਤੇ ਉਸ ਤੋਂ ਪਹਿਲਾਂ ਉਹਨਾਂ ਦਾ ਜਵਾਨ ਪੁੱਤਰ ਅਮਰੀਕ ਸਿੰਘ ਜਿਹੜਾ ਕਿ 2021 ਵਿੱਚ ਚਲੇ ਜਾਂਦਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਤਸਵੀਰਾਂ ਜਿਹੜੇ ਕਿ ਮਾਤਾ ਜੀ ਹੱਥ ਵਿੱਚ ਫੜ ਕੇ ਆਪਣੇ ਪਤੀ ਦੀ ਫੋਟੋ ਤੁਹਾਨੂੰ ਦਿਖਾ ਰਹੀ ਆ ਅਤੇ ਨਾਲ ਹੀ ਦੋ ਛੋਟੇ ਛੋਟੇ ਬੱਚੇ ਜਿਹੜੇ ਕਿ ਇੱਕ ਦੀ ਉਮਰ 15 ਸਾਲ, ਇੱਕ ਦੀ ਉਮਰ 10 ਸਾਲ ਆ। ਇਹ ਇਹਨਾਂ ਦੇ ਪਿਤਾ ਦੀ ਜਿਹੜਾ ਕਿ ਅਮਰੀਕ ਸਿੰਘ ਇਸ ਦੁਨੀਆ ਤੋਂ ਨਹੀਂ ਹੈ। ਗੱਲਬਾਤ ਵੀ ਕਰਾਂਗੇ ਕਿਉਂ ਘਰ ਦੇ ਹਾਲਾਤ ਜਦੋਂ ਇਸ ਤਰ੍ਹਾਂ ਦੇ ਹੋ ਜਾਣ, ਘਰ ਦੇ ਜਦੋਂ ਮੁਖੀਆ ਜਿਹੜੇ ਕਮਾਉਣ ਵਾਲੇ ਇਸ ਦੁਨੀਆ ਚਲੇ ਜਾਣ ਤੇ ਘਰ ਦੇ ਹਾਲਾਤ ਕੀ ਹੁੰਦੇ ਨੇ। ਗੱਲਬਾਤ ਕਰਾਂਗੇ ਭੈਣ ਦੇ ਨਾਲ ਵੀ, ਕੀ ਹਾਲਾਤ ਨੇ ਘਰ ਦੇ। ਅਸੀਂ ਦੇਖਿਆ ਘਰ ਖੰਡਰ ਬਣ ਚੁੱਕਿਆ, ਘਰ ਦਾ ਪਹਿਲੋਂ ਮੁਖੀਆ ਚਲ ਗਿਆ, ਉਸ ਤੋਂ ਬਾਅਦ ਜਵਾਨ ਪੁੱਤ ਚਲ ਗਿਆ। ਕੀ ਹਾਲਾਤ ਨੇ ਘਰ ਦੇ?
ਮਾੜੇ ਹੀ ਹਾਲਾਤ ਭਾਜੀ, ਬਹੁਤ ਜ਼ਿਆਦਾ ਮਾੜੇ। ਇੱਕ ਮੇਰਾ ਬੱਚਾ ਵਾ ਬਸ, ਉਹ ਇੱਥੇ ਡੇਅਰੀ 'ਚ ਲੱਗਾ, ਹੈਲਪਰ ਦੇ ਗੱਡੀ ਦੇ ਉੱਤੇ ਲੱਗਾ। 7000 ਰੁਪਈਆ ਸਾਰਾ ਕਮਾਉਂਦਾ। ਮੈਂ ਵੀ ਕੋਠੀਆਂ 'ਚ ਕੰਮ ਕਰਦੀ ਸਾਂ, ਹੁਣ ਉਹ ਵੀ ਨਹੀਂ ਮੈਂ ਜਾ ਸਕਦੀ। ਮੇਰਾ ਗੁਰਦਾ ਖਰਾਬ ਹੋਇਆ ਵਾ, ਮੈਂ ਪੈਰਾਂ ਭਾਰ ਨਹੀਂ ਬਹਿ ਸਕਦੀ, ਕੋਈ ਕੰਮ ਨਹੀਂ ਕਰ ਸਕਦੀ। ਘਰ ਦਾ ਵੀ ਬੜੀ ਮੁਸ਼ਕਲ ਕਰਦੀ ਹਾਂ ਕੰਮ ਮੈਂ, ਨਹੀਂ ਹੁੰਦਾ ਰੋਟੀ ਪਾਣੀ, ਫਿਰ ਕਦੀ ਕਿਤਿਓਂ ਮੰਗ ਕੇ ਖਾ ਲਈਦੀ, ਕਦੀ ਕਿਤਿਓਂ ਖਾਂਦੇ ਹਾਂ। ਇਹੋ ਜਿਹੀ ਹਾਲਾਤ ਹੋਈ ਸਾਡੇ ਘਰ ਦੀ।
ਮੈਨੂੰ ਇਸ ਤੋਂ ਪਹਿਲਾਂ ਘਰ ਦੇ ਹਾਲਾਤ ਕਿੰਨੇ ਸੀ ਜਦੋਂ ਸਰਦਾਰ ਧੀਰ ਸਿੰਘ ਘਰ 'ਚ ਕਮਾਉਂਦਾ ਸੀ, ਜਵਾਨ ਬੇਟਾ ਸੀ ਅਮਰੀਕ ਸਿੰਘ ਜਦੋਂ ਘਰ 'ਚ ਕਮਾਉਂਦਾ ਸੀ, ਉਦੋਂ ਘਰ ਦੇ ਹਾਲਾਤ ਵਧੀਆ ਸੀ ਕਿ ਹੁਣ ਜਾਂ ਹਾਲਾਤ ਉਸ ਤਰ੍ਹਾਂ ਦੇ ਹੋਏ ਨੇ?
ਨਹੀਂ, ਉਦੋਂ ਤਾਂ ਆਪੋ ਆਪਣਾ ਹੀ ਆਪਣਾ ਚਲਾਉਂਦੇ, ਉਹ ਲਿਆਉਂਦਾ ਸੀ ਆਟਾ ਦਾਣਾ ਲੈ ਆਉਂਦਾ ਸੀ, ਕਮਾ ਲੈਂਦੇ ਸੀ, ਖਾ ਲੈਂਦੇ ਸੀ, ਕੋਈ ਫਿਕਰ ਨਹੀਂ। ਮੈਂ ਵੀ ਕੰਮ ਕਰਦੀ ਹਾਂ ਕੋਠੀਆਂ 'ਚ, ਰਾਣੀ ਬਾਗ ਕੰਮ ਕਰਨ ਜਾਂਦੀ ਹੁੰਦੀ ਸਾਂ, ਜਿਹੜੀ ਹੁਣ ਮੈਂ ਕਾਹੇ ਜੋਗੀ ਨਹੀਂ ਰਹਿ ਗਈ। ਹੁਣ ਤੇ ਬਸ ਇਹੋ ਹੀ ਆ, ਬੱਚੇ ਵੱਲ ਹੀ ਵੇਖਦੇ ਆ। ਬੇਟੇ ਦੇ ਦੋ ਬੱਚੇ ਆ, ਉਹ ਵੀ ਮੇਰੇ ਕੋਲ ਆ। ਆਪਾਂ ਉਹਨਾਂ ਨੂੰ ਪਾਲਿਆ ਵਾ, ਉਹਨਾਂ ਨੂੰ ਜਵਾਨ ਕਰਨ ਦੇ, ਪੜ੍ਹਾਈ ਲਿਖਾਈ ਸਾਰਾ ਕੁਛ ਕਰਨ ਦੇ ਇਹਨਾਂ ਬੱਚਿਆਂ ਦੀ।
ਮੈਨੂੰ ਦੱਸੋ ਵੀ ਇਹਨਾਂ ਦੀ ਮਾਤਾ ਕਿੱਥੇ ਗਈ ਆ, ਅਮਰੀਕ ਸਿੰਘ ਦੀ ਜਿਹੜੀ ਧਰਮ ਪਤਨੀ ਆ, ਤੇ ਇਹਨਾਂ ਦੋ ਬੱਚਿਆਂ ਦੀ ਜਿਹੜੀ ਕਿ ਮਾਤਾ ਕਿੱਥੇ ਗਈ ਆ, ਤੇ ਅਮਰੀਕ ਸਿੰਘ ਨੂੰ ਹੋਇਆ ਕੀ ਸੀ, ਕਿਸ ਤਰ੍ਹਾਂ ਅਮਰੀਕ ਸਿੰਘ ਦੀ ਮੌਤ ਹੋਈ ਆ?
ਮੌਤ ਜੀ ਚਾਹ ਪੀਂਦੇ ਆ। ਪਹਿਲੇ ਉਹਨਾਂ ਦੇ ਲੱਤ ਤੇ ਕੱਖ ਲੱਗਾ ਸੀਗਾ। ਕੱਖ ਤੋਂ ਬਾਅਦ ਇਸ ਤਰ੍ਹਾਂ ਫਾਂਡੇ ਫੁੰਡੇ ਬਹੁਤ ਕਰਾਏ, ਨਹੀਂ ਬਣੀ ਗੱਲ। ਫਿਰ ਉਹ ਇੱਥੇ ਆਪਣੇ ਬੈੱਡ ਦੇ ਉੱਤੇ ਚਾਹ ਪੀਂਦੇ ਆ। ਚਾਹ ਦਾ ਕੌਲੇ ਦੇ ਵਿੱਚ ਚਾਹ ਪਾਈ ਆ, ਚਾਹ ਉਹ ਨੀਲੀ ਹੋ ਗਈ ਆ ਰਸਾਂ ਦੇ ਵਿੱਚੋਂ। ਉਹ ਪੀ ਲਈ ਉਹਨੇ। ਪੀ ਕੇ ਚਾਹ ਤੇ ਉਹਨੂੰ ਘਬਰਾਹਟ ਹੋਣੀ ਸ਼ੁਰੂ ਹੋ ਗਈ ਨਾ, ਤੇ ਉਹ ਖੁਰੇ ਦੇ ਵਿੱਚ ਆਪੇ ਨਹਾਉਣ ਲੱਗ ਪਿਆ। ਨਹਾਉਂਦੇ ਨਹਾਉਂਦੇ ਦੀਆਂ ਚੀਕਾਂ ਨਿਕਲ ਗਈਆਂ। ਅਸੀਂ ਇਹਨਾਂ ਦੇ ਕਲੇਸ਼ ਤੋਂ, ਜਨਾਨੀ ਬਹੁਤ ਹੈਗੀ ਸੀਗੀ, ਅਸੀਂ ਕਿਸੇ ਦੇ ਘਰ ਕੋਠੀ ਦੇ ਵਿੱਚ ਰਹਿਣਾ ਕਰਦੇ ਹਾਂ। ਸਾਨੂੰ ਕੋਈ ਫਿਰ ਬੁਲਾਉਣ ਚਲੇ ਗਿਆ ਵੀ ਤੁਹਾਡੇ ਰਿੰਕੂ ਨੂੰ ਪਤਾ ਨਹੀਂ ਕੀ ਹੋ ਗਿਆ, ਖੁਰੇ 'ਚ ਡਿੱਗ ਪਿਆ। ਅਸੀਂ ਇੱਥੇ ਜਿੱਥੇ ਬੈੱਡ ਦੇ ਲਾਗੇ ਨੂੰ ਚੁੱਕ ਕੇ ਤੇ ਬਿਠਾਇਆ ਵਾ। ਫਿਰ ਉਹ ਹਸਪਤਾਲ ਖੜਿਆ ਗੁਰੂ ਰਾਮਦਾਸ ਸ਼ਹੀਦਾਂ ਲਾਗੇ, ਉੱਥੇ ਅੰਦਰ ਹੀ ਖੜਿਆ ਤੇ ਰਾਹ 'ਚ ਹੀ ਉਹਨੇ ਦਮ ਤੋੜ ਦਿੱਤਾ। ਆਪਣੇ ਦਰਬਾਰ ਤੇ ਮੱਥਾ ਟਿਕਾਇਆ ਪੀਰਾਂ ਦੇ ਤੇ, ਤੇ ਉਹਨੇ ਉਲਟੀ ਕੀਤੀ ਆ। ਉਲਟੀ ਕਰਨ ਤੋਂ ਬਾਅਦ ਉਹਨੇ ਦਮ ਤੋੜ ਦਿੱਤਾ, ਪਰ ਸਾਨੂੰ ਪਤਾ ਨਹੀਂ ਲੱਗਾ। ਮੇਰੇ ਹੱਥਾਂ ਦੇ ਵਿੱਚ ਚਲੇ ਗਿਆ, ਮੈਨੂੰ ਨਹੀਂ ਸੀ ਪਤਾ। ਮੈਂ ਕਿਹਾ ਖਰੇ ਸੌਂ ਗਿਆ ਆ, ਟਿਕ ਗਿਆ ਆ, ਉਲਟੀ ਕੀਤੀ ਆ। ਪਰ ਮੈਨੂੰ ਫਿਰ ਡਾਕਟਰ ਨੂੰ ਚੈੱਕ ਕਰਾਇਆ, ਉਹਨਾਂ ਕਿਹਾ ਵੀ ਨਹੀਂ, ਖਤਮ ਹੋ ਗਈ ਗੱਲ ਇਹਦੀ।
ਤੇ ਕਿੰਨਾ ਕੁ ਉਸ ਟਾਈਮ 'ਤੇ ਮਨ ਦੁਖੀ ਆ ਜਦੋਂ ਜਵਾਨ ਪੁੱਤ ਹੱਥੋਂ ਚਲੇ ਜਾਂਦਾ, ਤੁਹਾਡੇ ਹੱਥਾਂ ਵਿੱਚ ਚਲੇ ਗਿਆ, ਕਿਉਂਕਿ ਪੁੱਤ ਜਿਹੜੇ ਨੇ ਬੜੀ ਮੁਸ਼ਕਲ ਮੱਥੇ ਟੇਕ ਕੇ, ਨੱਕ ਗੋਡੇ ਰਗੜ ਕੇ ਲੈ ਜਾਂਦੇ ਨੇ, ਪਰ ਜਦੋਂ ਬੁਢਾਪੇ ਸਹਾਰਾ ਬਣਨਾ ਸੀ ਤੁਹਾਡਾ, ਉਦੋਂ ਜਿਹੜਾ ਕਿ ਅਮਰੀਕ ਸਿੰਘ ਜਵਾਨ ਪੁੱਤ ਚਲ ਗਿਆ, ਉਸ ਮਾਂ ਤੇ ਕੀ ਬੀਤਦੀ ਆ?
ਬੜੀ ਔਖੀ ਆ। ਉਹਦੇ ਗਮ ਨਾਲ ਹੀ ਮੈਂ ਬਹਿ ਗਈ, ਨਹੀਂ ਤੇ ਮੈਂ ਇੰਨਾ ਕੰਮ ਕਰਦੀ ਹਾਂ ਜਿਹੜਾ ਹੁਣ ਮੈਂ ਆਪਣਾ ਕੋਈ ਕੰਮ ਕਰਨ ਜੋਗੀ ਨਹੀਂ ਰਹੇਗੀ। ਕੀ ਆ ਭਾਂਡੇ ਦੋ ਮਾਂਜਣੇ ਹੁੰਦੇ ਤੇ ਘਰਕਣ ਲੱਗ ਪੈਂਦੀ। ਇੱਕ ਬਾਲਟੀ ਦਾ ਪਤੀਲਾ ਚੁੱਕਣਾ ਹੋਵੇ, ਉਹ ਨਹੀਂ ਚੁੱਕਿਆ ਜਾਂਦਾ, ਪਾਣੀ ਨਹੀਂ ਚੁੱਕਿਆ ਜਾਂਦਾ ਮੇਰੇ ਕੋਲੋਂ। ਇਹੋ ਜਿਹੀ ਹਾਲਾਤ ਹੋ ਗਈ ਸਰੀਰ ਦੀ। ਦਵਾਈ ਹੁਣ ਤੇ ਖਾਂਦੀ ਆ, ਬੜੀ ਮੁਸ਼ਕਲ ਖਾਂਦੀ। ਡਾਕਟਰ 500 ਰੁਪਈਆ ਲੈਂਦਾ ਫੀਸ, ਭਾਵੇਂ ਦੂਜੇ ਦਿਨ ਚੱਲ ਜਾਓ, ਭਾਵੇਂ ਤੀਜੇ ਦਿਨ ਚੱਲ ਜਾਓ, 500 ਰੁਪਈਆ ਫੀਸ ਲੈਂਦਾ ਵੇਖਣ ਦੀ। ਕਈ ਵਾਰ ਫਿਰ ਮੈਂ ਦੱਸਦੀ ਨਹੀਂ ਆਪਣੇ ਬੇਟੇ ਨੂੰ ਵੀ ਬੇਟਾ ਮੈਨੂੰ ਆਹ ਤਕਲੀਫ ਆ। ਹੁਣ ਸਵੇਰ ਦਾ ਉੱਠਿਆ ਨਹੀਂ ਜਾਂਦਾ ਮੇਰੇ ਕੋਲ ਮੰਜੀ ਤੋਂ। ਫਿਰ ਵੀ ਆਪਣੇ ਮਾੜੀ ਮੋਟੀ ਸਾਹ ਰੋਲ ਕੇ ਫਿਰ ਵੀ ਉੱਠੀ ਆ। ਉੱਠ ਕੇ ਆਪਣਾ ਮਾੜਾ ਚੰਗਾ ਕੰਮ ਕਰੀਦਾ। ਉਹ ਕਹੂਗਾ, ਮੰਮੀ ਪੈ ਜਾ ਲੰਮੀ, ਤੂੰ ਪੈ ਜਾ ਲੰਮੀ। ਪਰ ਬੱਚਿਆਂ ਵਾਲਾ ਘਰ ਹੈ, ਤੁਹਾਨੂੰ ਪਤਾ ਨਹੀਂ ਪਿਆ ਜਾਂਦਾ।
ਬਿਲਕੁਲ, ਤੁਸੀਂ ਹਾਲਾਤ ਦੇਖ ਲਓ ਕੀ ਨੇ। ਇਸ ਭੈਣ ਦਾ ਨਾਂ ਰਾਣੀ ਸੀ, ਰਾਣੀ ਹੈ, ਪਰ ਰਾਣੀਆਂ ਵਰਗੇ ਹਾਲਾਤ ਨਹੀਂ ਹੈ। ਇਹ ਤੇ ਬਹੁਤ ਮਾੜੇ ਹਾਲਾਤਾਂ ਵਿੱਚ ਜ਼ਿੰਦਗੀ ਬਤੀਤ ਕਰ ਰਹੀ ਆ। ਪਤੀ ਚਲ ਗਿਆ ਸਰਦਾਰ ਧੀਰ ਸਿੰਘ 2023 ਚ। ਪਤੀ ਦੇ ਸਿਰ ਦੇ ਉੱਤੇ ਕਹਿ ਲਓ ਵੀ ਜ਼ਿੰਦਗੀ ਵਧੀਆ ਬਤੀਤ ਕਰ ਰਹੀ ਸੀ, ਰੋਜੀ ਰੋਟੀ ਵਧੀਆ ਖਾ ਰਹੀ ਸੀ। ਉਸ ਤੋਂ ਬਾਅਦ ਜਵਾਨ ਪੁੱਤ ਚਲੇ ਜਾਂਦਾ 2021 ਵਿੱਚ, ਤੇ ਉਸ ਤੋਂ ਬਾਅਦ ਇੱਕ ਹਿਸਾਬ ਦਾ ਇਹਨਾਂ ਦਾ ਜਹਾਨ ਹੀ ਜੁੜ ਗਿਆ, ਕਿਉਂਕਿ ਜਦੋਂ ਜਵਾਨ ਪੁੱਤ ਚਲ ਜੇ, ਉਸ ਮਾਂ ਤੇ ਕੀ ਬੀਤਦੀ ਹੋਊਗੀ, ਕਿਉਂਕਿ ਪੁੱਤ ਬੜੀ ਮੁਸ਼ਕਲ ਧੀਆਂ ਪੁੱਤ ਜਿਹੜੇ ਨੇ ਰੱਬ ਕੋਲ ਲੈ ਜਾਂਦੇ ਨੇ ਅਤੇ ਬੁਢਾਪੇ ਦਾ ਸਹਾਰਾ ਹੁੰਦੇ ਨੇ। ਸੋਚਿਆ ਹੁੰਦਾ ਵੀ ਬੁੱਢੇ ਉਮਰੇ ਸਹਾਰਾ ਬਣੂਗਾ ਸਾਡਾ, ਪਰ ਕੀ ਪਤਾ ਸੀ ਦੁਨੀਆ ਤੋਂ ਪਹਿਲਾਂ ਚਲੇ ਜਾਣਾ। ਕਦੀ ਸੋਚਿਆ ਸੀ ਇਸ ਤਰ੍ਹਾਂ ਅਮਰੀਕ ਸਿੰਘ ਵਿੱਚੋਂ ਚਲੇ ਜਾਏਗਾ ਦੁਨੀਆ ਛੱਡ ਕੇ?
ਕਿਉਂਕਿ ਮਾਂ ਦਾ ਸਹਾਰਾ ਸੀ, ਬੁੱਢੇ ਉਮਰ ਸਹਾਰਾ ਬਣਨਾ ਸੀ ਤੁਹਾਡਾ, ਇਸ ਉਮਰੇ ਚਲ ਗਿਆ ਵਾ। ਕਿੰਨੇ ਕੁ ਅਮਰੀਕ ਦੀ ਯਾਦ ਆਉਂਦੀ ਆ?
ਬੜੀ। ਹੁਣ ਇਹ ਬੱਚੇ ਰੋ ਕੇ ਮੰਗਣ ਵਾਲੇ ਆ, ਰੋ ਕੇ ਮੰਗਦੇ ਆ, ਰੋ ਕੇ ਲੈਂਦੇ, ਸਕੂਲੇ ਪਾਉਂਦੇ ਆ, ਸਭ ਕੁਛ ਕਰਦੇ, ਇਹਨਾਂ ਨੂੰ ਪੜ੍ਹਾਉਂਦੇ ਲਿਖਾਉਂਦੇ ਆ ਵੀ ਚਲੋ ਬੱਚੇ ਹੁਸ਼ਿਆਰ ਹੋ ਜਾਣ, ਇਹਨਾਂ ਦੀ ਜ਼ਿੰਦਗੀ ਬਣ ਜਾਵੇ। ਬੇਟੀ ਨੂੰ ਨਾਲ ਲੈ ਗਈ ਆ ਉਹ, ਅਤੇ ਇਹ ਦੋ ਬੱਚੇ ਆਪਾਂ ਸਾਂਭੇ। ਆਪਾਂ ਆਖਿਆ ਨਹੀਂ ਅਸੀਂ, ਮੇਰੇ ਰਿੰਕੂ ਹੀ ਆ, ਉਹ ਮਰ ਗਿਆ ਕੋਈ ਗੱਲ ਨਹੀਂ, ਆ ਮੇਰੇ ਰਿੰਕੂ ਹੀ ਆ, ਦੋ ਆ ਮੇਰੇ ਰਿੰਕੂ, ਪਰ ਜੋ ਪੁੱਤ ਸੀ ਉਹ ਪੁੱਤ ਸੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਅੱਜ ਵੀ ਆਪਣੇ ਪੁੱਤ ਨੂੰ ਯਾਦ ਕਰਕੇ, ਅਮਰੀਕ ਸਿੰਘ ਉਰਫ ਰਿੰਕੂ ਨਾਂ ਸੀ ਪੁੱਤ ਦਾ, ਅਤੇ ਜਦੋਂ ਅੱਜ ਵੀ ਮਾਂ ਯਾਦ ਕਰਦੀ ਹੈ ਰਿੰਕੂ ਨੂੰ ਤੇ ਅੱਖਾਂ ਭਰ ਆਉਂਦੀਆਂ ਨੇ, ਕਿਉਂਕਿ ਸ਼ੇਰ ਜਿੱਡਾ ਜਵਾਨ ਪੁੱਤ ਇਸ ਜਹਾਨ ਤੋਂ ਚਲ ਜਾਵੇ ਤੇ ਉਸ ਮਾਂ ਤੇ ਕੀ ਬੀਤਦੀ ਹੋਊਗੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਅੱਜ ਵੀ ਕਿਤੇ ਰਿੰਕੂ ਨੂੰ ਯਾਦ ਕਰਕੇ ਅੱਖਾਂ ਭਰ ਆਉਂਦੀਆਂ ਨੇ, ਕਿਉਂਕਿ ਰਿੰਕੂ ਦੇ ਬੱਚੇ ਨੇ ਛੋਟੇ ਦੋ ਤੇ ਰਿੰਕੂ ਇਸ ਦੁਨੀਆ ਤੋਂ ਚਲਾ ਗਿਆ ਵਾ, ਪਰ ਯਾਦਾਂ ਰਿੰਕੂ ਦੀ ਅੱਜ ਜੁੜੀਆਂ ਨੇ। ਤੇ ਮੈਨੂੰ ਇਹ ਦੱਸੋ, ਅੱਜ ਘਰ ਖੰਡਰ ਬਣ ਚੁੱਕਿਆ ਵਾ, ਘਰ ਖਾਲੀ ਹੋ ਗਿਆ। ਕਿਸੇ ਵਕਤ ਘਰ ਇਹ ਹੱਸਦਾ ਵੱਸਦਾ ਘਰ ਸੀ, ਪਰਿਵਾਰ ਦੇ ਚਾਰ ਜੀਅ ਸੀ, ਅੱਜ ਪਰਿਵਾਰ ਦੇ ਕੋਈ ਵੀ ਘਰ 'ਚ ਕਮਾਉਣ ਵਾਲਾ ਲੱਭ ਨਹੀਂ ਰਿਹਾ। ਤੇ ਜਿਹੜੀ ਛੱਤ ਟੁੱਟੀ ਆ ਬਰਸਾਤ ਨਾਲ, ਇਹ ਕਦੋਂ ਟੁੱਟੀ ਤੁਹਾਡੀ ਇਹ?
ਇਹਨੂੰ ਹੋ ਗਿਆ 3-4 ਦਿਨ ਹੋ ਗਏ ਆ, ਡਿੱਗ ਪਈ ਛੱਤ। ਅਸੀਂ ਤੇ ਅੰਦਰ ਰੋਟੀ ਖਾਂਦੇ ਹਾਂ ਤੇ ਰੋਟੀ ਖਾਂਦੇ ਬੇਟਾ ਮੇਰਾ ਕਹਿੰਦਾ, ਮੰਮੀ ਬਾਹਰ ਆ ਜਾ। ਮੈਂ ਕਿਹਾ ਕੋਈ ਨਹੀਂ ਕਾਕਾ। ਨਹੀਂ ਮੰਮੀ ਬਾਹਰ ਆ ਜਾ। ਤਿੰਨੇ ਮਾਂ ਪੁੱਤ ਬੈਠੇ, ਪੋਤਰਾ ਵੀ ਮੇਰਾ, ਅਸੀਂ ਬੈਠੇ ਆ। ਬਾਹਰ ਆਏ ਆ ਤੇ ਮਗਰ ਹੀ ਛੱਤ ਆ ਗਈ ਥੱਲੇ ਸਾਡੇ।
ਪਰ ਕੀ ਲੱਗਦਾ ਵੀ ਜੇਕਰ ਨਾ ਤੁਸੀਂ ਬਾਹਰ ਆਉਂਦੇ ਤੇ ਤੁਹਾਡੇ ਉੱਤੇ ਸਾਰੀ ਛੱਤ ਡਿੱਗ ਪੈਣੀ ਸੀ ਤੇ ਤੁਹਾਡੀ ਜਾਨ ਨੂੰ ਖਤਰਾ ਹੋ ਜਾਣਾ ਸੀ?
ਸਾਰੀ ਛੱਤ ਡਿੱਗ ਪਈ, ਖਤਰਾ ਹੋ ਜਾਣਾ ਸੀ। ਬੜਾ ਔਖਾ ਹੋਇਆ ਕੰਮ ਸਾਡਾ, ਛੱਤ ਡਿੱਗੀ। ਤੁਹਾਨੂੰ ਪਤਾ ਗਰੀਬੀ ਘਰ ਦੇ ਵਿੱਚ ਨਹੀਂ ਛੇਤੀ ਚੀਜ਼ ਬਣਦੀ, ਨਹੀਂ ਲਿਆ ਜਾ। ਸਾਡੀ ਬਾਥਰੂਮ ਵੇਖੋ, ਸਾਡੀ ਫਲੈਸ਼ ਨਹੀਂ ਅੱਜ ਤੀਕਰ ਸਾਡੇ ਕੋਲ ਬਣ ਸਕੀ। ਪਹਿਲਾਂ ਬੇਟਾ ਹਸਪਤਾਲ ਖੜਿਆ, ਉਹਦੇ 'ਤੇ ਬਹੁਤ ਪੈਸਾ ਲਾਇਆ। ਫਿਰ ਸਰਦਾਰ ਜੀ ਰਾਤ ਖੜਿਆ ਵਾ, ਰਾਤ ਰਾਤ ਹੀ ਪੂਰਾ ਹੋ ਗਿਆ। 60-70 ਹਜ਼ਾਰ ਰੁਪਈਆ ਵਿਆਜੀ ਚੁੱਕ ਕੇ ਅਤੇ ਆਪਣੇ ਸਰਦਾਰ 'ਤੇ ਲਾਇਆ, ਉਹ ਲੱਥਾ ਨਹੀਂ ਆ। ਅਤੇ ਆਹ ਮੇਰਾ ਉਹ ਪੂਰੇ ਹੋ ਗਏ ਅਤੇ ਉਹਦੇ ਨਾਲ ਹੀ ਮੇਰਾ ਗੁਰਦਾ ਖਰਾਬ ਹੋ ਗਿਆ ਆ। ਬੱਚਾ ਮੈਂ ਜਾਂਦਾ ਵਾ, ਮੈਂ ਆਪਣੇ ਆਪ 'ਤੇ ਕਲਪਦੀ ਹਾਂ ਵੀ ਜੇ ਮੇਰੇ 'ਚ ਸਰੀਰ ਨੂੰ ਨਾ ਇਹੋ ਜਿਹਾ ਦੁੱਖ ਲੱਗਦਾ, ਮੈਂ ਵੀ ਆਪਣਾ ਰੋਟੀ ਪਾਣੀ ਦਾ ਥੋੜ੍ਹਾ ਬਹੁਤਾ ਥੋੜ੍ਹਾ ਕਰਦੀ ਹਾਂ, ਪੁੱਤ ਨਾਲ ਹੱਥ ਵੰਡਾਉਂਦੀ ਸਾਂ। ਹੁਣ ਮੈਂ ਕਾਹੇ ਜੋਗੀ ਨਹੀਂ ਹੈਗੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਜਦੋਂ ਘਰ ਦਾ ਮੁਖੀਆ ਕਮਾਉਣ ਚੱਲ ਜਾਵੇ, ਇੱਕ ਜਵਾਨ ਪੁੱਤ ਚੱਲ ਜਾਵੇ, ਤੇ ਉਸ ਘਰ ਤੇ ਕੀ ਬੀਤਦੀ ਹੋਊਗੀ, ਉਸ ਘਰ ਦੇ ਹਾਲਾਤ ਕੀ ਹੋਣਗੇ? ਇਹ ਜਿਹੜਾ ਘਰ ਤੁਸੀਂ ਦੇਖ ਸਕਦੇ ਹੋ, ਕਿਸੇ ਵਕਤ ਹੱਸਦਾ ਵੱਸਦਾ ਘਰ ਸੀ, ਅੱਜ ਕੰਧਾਂ ਤੇ ਤਰੇੜਾਂ ਆ ਚੁੱਕੀਆਂ ਨੇ। ਇਸ ਘਰ ਦੇ ਜਵਾਨ ਪੁੱਤ ਚਲ ਗਿਆ ਅਮਰੀਕ ਸਿੰਘ ਉਰਫ ਰਿੰਕੂ। ਛੋਟੇ ਜਿਹੇ ਬੱਚੇ ਜਿਹੜੇ ਨੇ ਅਮਰੀਕ ਸਿੰਘ ਰਿੰਕੂ ਦੇ, ਤੁਸੀਂ ਦੇਖ ਸਕਦੇ ਹੋ, ਇੱਕ ਦੀ ਉਮਰ 15 ਸਾਲ ਆ ਅਤੇ ਇੱਕ ਦੀ ਉਮਰ 10 ਸਾਲ ਆ। ਕੀ ਹਾਲਾਤ ਨੇ? ਅੱਜ ਵੀ ਆਪਣੇ ਪਿਤਾ ਨੂੰ ਯਾਦ ਕਰਕੇ ਮਨ ਭਰ ਆਉਂਦਾ ਵਾ ਅਤੇ ਬੱਚੇ ਯਾਦ ਵੀ ਕਰਦੇ ਨੇ। ਕਿੰਨੇ ਕੁ ਪੁੱਤ ਯਾਦ ਕਰਦੇ ਨੇ ਆਪਣੇ ਪਾਪਾ ਨੂੰ?
ਬੜਾ ਇੱਕ ਇੱਕ ਚੀਜ਼, ਪਾਪਾ ਸਾਡੇ ਇੱਦਾਂ ਕਰਦੇ ਸੀ, ਦਾਦੀ ਪਾਪਾ ਇੱਦਾਂ ਕਰਦੇ ਸੀ। ਸਗੋਂ ਮੈਨੂੰ ਹੀ ਰਵਾ ਦਿੰਦੇ ਕਹਿ ਕੇ ਇੰਝ ਆਪਣੇ ਪਾਪਾ ਦਾ ਨਾਂ ਲੈ ਕੇ, ਦਾਦੀ ਪਾਪਾ ਬੂਟ ਟੁੱਟ ਗਏ ਪਾਪਾ ਦੇ, ਲੈ ਕੇ ਦੇ ਕੇ ਗਿਆ ਸੀ। ਟੁੱਟੇ ਬੂਟ ਸੁੱਟਣ ਨਹੀਂ ਦਿੰਦੇ ਬੱਚੇ, ਰਹਿਣ ਦੇ ਦਾਦੀ, ਪਾਪਾ ਨੇ ਲੈ ਕੇ ਦਿੱਤੇ ਸੀ। ਉਹਦਾ ਫੋਨ ਟੁੱਟਾ ਪਿਆ, ਉਹ ਵੀ ਨਹੀਂ ਸੁੱਟ, ਨਹੀਂ ਦਾਦੀ ਪਾਪਾ ਦਾ ਆ। ਇੱਕ ਇੱਕ ਚੀਜ਼, ਕੱਪੜੇ ਉਹਦੇ ਆ ਤੇ ਉਹ ਵੀ ਕਹਿਣਗੇ ਦਾਦੀ ਪਾਪਾ ਦੇ ਕੱਪੜੇ ਨਹੀਂ ਸੁੱਟਣੇ।
ਵਾਹ ਜੀ ਵਾਹ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਆਪਣੇ ਪਿਤਾ ਦੀ ਅੱਜ ਵੀ ਯਾਦਾਂ ਸਾਂਭੀਆਂ ਨੇ। ਪਿਤਾ ਦੇ ਬੂਟ ਸੀ ਉਸ ਵਕਤ ਜਿਹੜੇ ਦਿੱਤਾ ਸੀ ਲੈ ਕੇ, ਅਤੇ ਪਿਤਾ ਦਾ ਮੋਬਾਈਲ ਸੀ, ਪਿਤਾ ਦੇ ਕੱਪੜੇ ਸੀ, ਅੱਜ ਵੀ ਸਾਂਭ ਕੇ ਰੱਖੇ ਨੇ ਅਤੇ ਯਾਦ ਕਰਦੇ ਨੇ ਆਪਣੇ ਪਿਤਾ ਨੂੰ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ? ਪਹਿਲੋਂ ਰਿੰਕੂ ਨੂੰ ਪਾਲ ਪੋਸ ਕੇ ਵੱਡਿਆ ਕੀਤਾ, ਹੁਣ ਰਿੰਕੂ ਦੇ ਬੱਚਿਆਂ ਨੂੰ ਪਾਲ ਪੋਸ ਕੇ ਵੱਡਿਆ ਕਰ ਰਹੇ ਹੋ। ਇੱਕ ਮਾਂ ਵਾਸਤੇ ਦੂਹਰਾ ਦੂਹਰਾ ਮਿਹਨਤ ਹੁੰਦੀ ਆ।
ਬਹੁਤ ਮਿਹਨਤ ਆ। ਕਈ ਵਾਰੀ ਆਖਣਗੇ ਦਾਦੀ ਮੇਰੇ ਕੋਲ ਹੁੰਦਾ ਨਹੀਂ, ਦਾਦੀ ਤੂੰ ਬਹਿ ਜਾ। ਆ ਛੋਟਾ ਕਹੂਗਾ ਦਾਦੀ ਤੂੰ ਬਹਿ ਜਾ, ਮੈਂ ਰੋਟੀਆਂ ਪਕਾਊਂਗਾ। ਇੱਕ ਆਖੂ ਲਿਆ ਦਾਦੀ ਮੈਂ ਭਾਂਡੇ ਮਾਂਜ ਦੇਣਾ, ਦਾਦੀ ਬਹਿ ਜਾ ਅਸੀਂ ਚਾਹ ਬਣਾਉਂਦੇ ਹਾਂ, ਦਾਦੀ ਤੂੰ ਨਾ ਕੁਛ ਕਰ। ਇਹਨਾਂ ਨੂੰ ਪਤਾ ਵੀ ਡਾਕਟਰ ਨੇ ਮਨ੍ਹਾ ਕੀਤਾ। ਬੱਚੇ ਬਹੁਤ ਕਰਦੇ।
ਤੇ ਮੇਰੇ ਇਸ ਮਾਤਾ ਦੀ ਫਿਰ ਕੋਈ ਨਹੀਂ, ਮਾਤਾ ਜੀ ਰੋ ਨਾ, ਰੋ ਨਾ, ਅਸੀਂ ਵੀ ਤੁਹਾਡੇ ਪੁੱਤ ਹੀ ਹਾਂ, ਰੋ ਨਾ, ਨਾ ਰੋ ਮੇਰੀ ਮਾਂ। ਮੈਨੂੰ ਪਤਾ ਇੱਕ ਜਵਾਨ ਪੁੱਤ ਦਾ ਕੀ ਦੁੱਖ ਹੁੰਦਾ ਕਿ ਮਾਂ 'ਤੇ ਕੀ ਬੀਤਦੀ ਆ, ਸਾਨੂੰ ਪਤਾ ਕਿਹੜੇ ਹਾਲਾਤਾਂ 'ਚ ਆ। ਪਰ ਪਰਮਾਤਮਾ ਉਸ ਆਤਮਾ ਨੂੰ ਸ਼ਾਂਤੀ ਦੇਵੇ, ਅਮਰੀਕ ਨੂੰ, ਉਹ ਰਿੰਕੂ ਨੂੰ, ਕਿਉਂਕਿ ਮਾਂ ਵਾਸਤੇ ਇੱਕ ਪੱਥਰ ਦੇ ਰੱਖ ਕੇ ਆਪਣੇ ਪੁੱਤ ਨੂੰ ਭੁਲਾਉਣਾ ਪੈਂਦਾ, ਪਰ ਕਿੱਥੇ ਪੁੱਤ ਭੁੱਲਦਾ ਵਾ। ਪੁੱਤ ਦੀਆਂ ਯਾਦਾਂ ਆਉਂਦੀਆਂ ਨੇ, ਜਦੋਂ ਕਦੇ ਦਿਨ ਤਿਉਹਾਰ ਆਉਂਦਾ ਉਦੋਂ ਕਿੰਨੀ ਕੁ ਯਾਦ ਆਉਂਦੀ ਹੈ ਪੁੱਤ ਦੀ?
ਹੁਣ ਕਹਿੰਦੇ ਦਾਦੀ ਹੁਣ ਆਪਾਂ ਦੀਵਾਲੀ ਆ ਗਈ, ਅਸੀਂ ਪਟਾਕੇ ਲਾਉਣੇ, ਇਹ ਕਰਨਾ, ਉਹ ਪਾਪਾ ਲੈ ਕੇ ਦਿੰਦਾ ਸੀ, ਪਾਪਾ ਇੱਦਾਂ ਕਰਦਾ ਸੀ, ਪਾਪਾ ਇੱਦਾਂ ਕਰਦਾ ਸੀ। ਬੱਚਿਆਂ ਨੂੰ ਬਹੁਤ ਯਾਦ ਆਉਂਦੀ ਆਪਣੇ ਪਾਪਾ ਦੀ। ਕਿਤੇ ਮਾਂ ਪਿਓ ਕਿਤੇ ਲੱਭਦੇ ਨਾ ਲੱਖੀ ਨਾ ਜਾਰੀ।
ਤੇ ਸਾਡੇ ਵੀ ਦਰਸ਼ਕਾਂ ਨੂੰ ਅਪੀਲ ਆ ਵੀ ਇਸ ਪਰਿਵਾਰ ਦੀ ਯਾਰ ਵੱਧ ਤੋਂ ਵੱਧ ਮਦਦ ਕਰੀਏ, ਇਸ ਪਰਿਵਾਰ ਦੀ ਸਾਰ ਲਈਏ, ਕਿਉਂ ਘਰ 'ਚ ਕਮਾਉਣ ਵਾਲਾ ਜਿਹੜਾ ਘਰ ਦਾ ਮੁਖੀਆ ਸੀ ਸਰਦਾਰ ਧੀਰ ਸਿੰਘ, ਉਹ ਚਲੇ ਜਾਂਦਾ 2023 ਨੂੰ, ਤੇ ਉਸ ਤੋਂ ਪਹਿਲਾਂ ਜਿਹੜਾ ਕਿ 2021 ਨੂੰ ਜਵਾਨ ਪੁੱਤ ਅਮਰੀਕ ਸਿੰਘ ਉਰਫ ਰਿੰਕੂ ਚਲੇ ਜਾਂਦਾ। ਘਰ ਦੇ ਤੁਹਾਨੂੰ ਹਾਲਾਤ ਵੀ ਦਿਖਾਏ ਨੇ, ਇਹ ਕਮਰੇ ਨੇ ਦੋ ਜਿਹੜੇ ਕਿ ਛੱਤਾਂ ਟੁੱਟੀਆਂ ਹੋਈਆਂ ਨੇ, ਬਹੁਤ ਮਾੜੇ ਹਾਲਾਤ ਨੇ। ਤੇ ਅੱਜ ਪਰਿਵਾਰ ਵਿੱਚ ਘਰ ਦੇ ਜਿਹੜੇ ਮੁਖੀਆ ਨੇ ਉਹ ਚਲੇ ਗਏ ਨੇ, ਤੇ ਉਹਨਾਂ ਨੂੰ ਯਾਦ ਕਰ ਕਰਕੇ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵੀ ਮਨ ਭਰ ਆਉਂਦੇ ਨੇ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਤੁਸੀਂ ਦੇਖ ਸਕਦੇ ਹੋ ਅਮਰੀਕ ਸਿੰਘ ਰਿੰਕੂ ਦਾ ਬੇਟਾ ਵੱਡਾ ਸਾਡੇ ਨਾਲ ਆ। ਪੁੱਤ, ਕੀ ਨਾਂ ਤੁਹਾਡਾ?
ਅਮਿਤ।
ਅਮਿਤ। ਤੇ ਮੈਨੂੰ ਇਸ ਪਾਪਾ ਦੀ ਕਿੰਨੀ ਕੁ ਯਾਦ ਆਉਂਦੀ ਆ?
ਬੜੀ ਆਉਂਦੀ, ਆਉਂਦੀ ਬੜੀ।
ਜਦੋਂ ਇਕੱਲਿਆਂ ਦੋਵੇਂ ਭਰਾ ਬੈਠੇ ਹੁੰਦੇ ਤੇ ਉਹ ਮੰਮੀ ਦੀ ਜਾਂ ਪਾਪਾ ਦੀ ਯਾਦ ਆਉਂਦੀ ਤੇ ਕੀ ਮਨ 'ਚ ਵਿਚਾਰ ਆਉਂਦਾ? ਮੈਨੂੰ ਪਤਾ ਲੱਗਿਆ ਤੁਸੀਂ ਪਾਪਾ ਦੇ ਬੂਟ ਤੱਕ ਸਾਂਭੇ ਆ, ਪਾਪਾ ਦੇ ਕੱਪੜੇ, ਪਾਪਾ ਦੇ ਮੋਬਾਇਲ ਤੱਕ ਸਾਂਭਿਆ ਵਾ, ਹੈਂ?
ਹਾਂਜੀ, ਸਾਹਮਣੇ ਸਾਰਾ ਕੁਛ।
ਤੇ ਕਦੀ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਵੀ ਪਾਪਾ ਨੂੰ ਕਿਉਂ ਰੱਬ ਲੈ ਗਿਆ ਵਾ? ਤੁਹਾਡੇ ਵਿੱਚ ਹੁੰਦਾ ਅੱਜ ਪਰਿਵਾਰ ਹੱਸਦਾ ਖੇਡਦਾ ਹੁੰਦਾ।
ਦੱਸੋ ਬੋਲ ਕੇ, ਕੀ ਆਉਂਦਾ?
ਹਾਂਜੀ, ਆਉਂਦਾ ਆ। ਵੀ ਇਸ ਤਰ੍ਹਾਂ ਪਾਪਾ ਹੁੰਦੇ ਸੀ ਤੇ ਬੜਾ ਕੁਛ ਕਰਨਾ ਸੀ। ਚੀਜ਼ਾਂ ਚੂਜ਼ਾਂ ਲੈਣੀਆਂ ਹੁੰਦੀਆਂ ਸੀ।
ਤੇ ਮੈਨੂੰ ਦੱਸ, ਜਦੋਂ ਦਿਨ ਤਿਉਹਾਰ ਹੁੰਦਾ, ਦੀਵਾਲੀ ਦੁਸਹਿਰਾ ਹੁੰਦਾ ਵਾ, ਲੋਕ ਬੱਚੇ ਪਟਾਕੇ ਲੈਂਦੇ ਨੇ ਆਪਣੇ ਪਾਪਾ ਨਾਲ ਜਾ ਕੇ, ਫਿਰ ਤੁਹਾਨੂੰ ਕਿੰਨੀ ਕੁ ਯਾਦ ਆਉਂਦੀ ਹੈ ਪਾਪਾ ਦੀ? ਅੱਜ ਮੇਰਾ ਪਾਪਾ ਹੁੰਦਾ ਸ਼ਾਇਦ ਸਾਨੂੰ ਵੀ ਕੱਪੜੇ ਲੀੜੇ, ਮਠਾਈਆਂ, ਅਤੇ ਪਟਾਕੇ ਲੈ ਕੇ ਦਿੰਦਾ।
ਹਾਂਜੀ। ਜੋ ਸਾਡਾ ਪਾਪਾ ਹੁੰਦਾ ਸੀ ਨਾ, ਬੜਾ ਕੁਛ ਲੈ ਕੇ ਦਿੰਦਾ ਹੁੰਦਾ ਸੀ ਦੀਵਾਲੀ 'ਤੇ ਪਟਾਕੇ, ਮਠਿਆਈਆਂ, ਬੜਾ ਕੁਛ।
ਹੁਣ ਕਿੰਨੇ ਕੁ ਜਦੋਂ ਰਾਤ ਸੌਂਦੇ ਹੋ ਜਾਂ ਜਦੋਂ ਅੱਖ ਖੁੱਲ੍ਹਦੀ ਕਿਤੇ, ਉਦੋਂ ਫਿਰ ਦੋਵੇਂ ਭਰਾਵਾਂ ਨੂੰ ਕਿੰਨੀ ਕੁ ਯਾਦ ਆਉਂਦੀ ਪਾਪਾ ਦੀ?
ਆਉਂਦੀ ਆ, ਪਰ ਅਸੀਂ ਜ਼ਿਆਦਾ ਨਹੀਂ ਨਾ ਕਰਦੇ। ਫਿਰ ਸੌਂ ਜਾਂਦੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਛੋਟੇ ਬੱਚੇ ਨੇ, ਪਰ ਅੱਜ ਵੀ ਆਪਣੇ ਪਿਤਾ ਨੂੰ ਯਾਦ ਕਰਕੇ ਕਿਤੇ ਅੱਖਾਂ ਨਰਮ ਹੋ ਜਾਂਦੀਆਂ ਨੇ ਅਤੇ ਅੱਖਾਂ ਭਰ ਆਉਂਦੀਆਂ ਨੇ। ਛੋਟੇ ਬੱਚੇ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਛੋਟਾ ਜਿਹਾ ਪੁੱਤ ਇਹਦਾ ਪੁੱਤ ਮੈਨੂੰ ਲੱਗ ਗਿਆ। ਤੁਸੀਂ ਦੇਖ ਸਕਦੇ ਹੋ ਅਮਰੀਕ ਸਿੰਘ ਰਿੰਕੂ ਦੇ ਬੱਚੇ ਨੇ। ਅੱਜ ਪਿਤਾ ਦੁਨੀਆ ਤੋਂ ਚਲੇ ਗਿਆ, ਪਰ ਆਪਣੀ ਮਾਂ ਦੇ ਸਹਾਰੇ ਇਹਨਾਂ ਬੱਚਿਆਂ ਨੂੰ ਛੱਡ ਗਿਆ। ਦਾਦੀ ਨੇ ਪਹਿਲੋਂ ਅਮਰੀਕ ਸਿੰਘ ਰਿੰਕੂ ਨੂੰ ਪਾਲਿਆ, ਆਪਣੇ ਪੁੱਤ ਨੂੰ, ਉਸ ਤੋਂ ਬਾਅਦ ਆਪਣੇ ਬੱਚਿਆਂ ਦੇ ਪੁੱਤ ਦੇ ਅਗਾਂਹ ਬੱਚਿਆਂ ਨੂੰ ਪਾਲ ਰਹੇ ਨੇ। ਪਾਪਾ ਦੀ ਕਿੰਨੀ ਕੁ ਯਾਦ ਆਉਂਦੀ ਹੈ?
ਬੜੀ ਆਉਂਦੀ ਜੀ। ਬੜੀ ਆਉਂਦੀ।
ਜਦੋਂ ਪਾਪਾ ਗਏ ਸੀ ਤੂੰ ਕਿੰਨੀ ਕੁ ਸਾਲ ਉਮਰ ਦੀ ਸੀ? ਤੇਰੀ ਉਮਰ ਕਿੰਨੀ ਸੀ ਉਦੋਂ?
ਉਦੋਂ ਮੇਰੀ ਹੈਗੀ ਸੀ 10 ਸਾਲ, ਹੁਣ 12 ਸਾਲ।
12 ਸਾਲ। ਪਤਾ ਸੀ ਪਾਪਾ ਨੂੰ ਹੋਇਆ ਕੀ?
ਹਾਂਜੀ। ਉਹ ਉਹਨਾਂ ਨੇ ਬਸ ਮੰਮੀ ਨੇ ਚਾਹ ਪਾ ਕੇ ਦਿੱਤੀ ਤੇ ਉਹ ਡੂੰਘਾ ਕਾਲਾ ਹੋ ਗਿਆ, ਚਾਹ ਨੀਲੀ ਹੋ ਗਈ ਤੇ ਫਿਰ ਬਾਅਦ ਚ ਪੀਣ ਲੱਗੇ ਤੇ ਉਹ ਉਹਨਾਂ ਨੂੰ ਹੋਰ ਤਰ੍ਹਾਂ ਹੁੰਦਾ ਪਿਆ, ਖੁੜੇ ਨਹਾਉਣ ਲੱਗੇ ਤੇ ਉਹ ਆ ਗਏ, ਚੱਕਰ ਆ ਗਏ ਤੇ ਉਹ ਡਿੱਗ ਗਏ।
ਤੇ ਮੈਨੂੰ ਇਹ ਦੱਸ, ਪਾਪਾ ਕੀ ਕੀ ਲੈ ਕੇ ਦਿੰਦੇ ਸੀ ਜਦੋਂ ਹੁੰਦੇ ਸੀ ਤੁਹਾਡੇ ਕੋਲ? ਕੀ ਕੀ ਪਾਪਾ ਕੋਲ ਮੰਗਦੇ ਸੀ?
ਬੜਾ ਕੁਝ ਮੰਗਦੇ ਸੀ।
ਕੀ ਕੀ?
ਪਟਾਕੇ, ਮਠਾਈਆਂ, ਇਹ ਕੱਪੜੇ ਕੁੱਪੜੇ ਤੇ ਬੂਟ ਬਾਟ।
ਤੇ ਕਦੀ ਇਸ ਤਰ੍ਹਾਂ ਹੁੰਦਾ ਵੀ ਸ਼ਾਇਦ ਮਨ 'ਚ ਵਿਚਾਰ ਆਉਂਦਾ ਵੀ ਸ਼ਾਇਦ ਪਾਪਾ ਫਿਰ ਆ ਜਾਣਗੇ, ਕਦੀ ਕਿਸ ਤਰ੍ਹਾਂ ਖਿਆਲ ਆਉਂਦਾ ਕਦੀ ਮਨ 'ਚ?
ਹਾਂਜੀ।
ਕੀ ਹੁੰਦਾ?
ਇਹ ਹੁੰਦਾ ਹੁੰਦਾ ਸੀ, ਅੱਜ ਵੇਖਦੇ ਕਿਸੇ ਨੂੰ ਪਾਪਾ ਨਾਲ ਇੱਦਾਂ ਹੁੰਦਾ, ਜੇ ਸਾਡਾ ਵੀ ਅੱਜ ਪਾਪਾ ਹੁੰਦਾ, ਅਸੀਂ ਪਾਪਾ ਦੇ ਨਾਲ ਘੁੰਮਣਾ ਸੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਛੋਟੇ ਬੱਚੇ ਨੇ, ਪਰ ਫਿਰ ਵੀ ਪਿਤਾ ਦੀ ਜਿਹੜੀ ਯਾਦ ਆ, ਪਿਤਾ ਨੇ ਜਿਹੜੇ ਉਹ ਸਮਾਂ ਬਿਤਾਇਆ, ਪਿਤਾ ਨੇ ਜਿਹੜਾ ਪਲ ਬਿਤਾਇਆ, ਅੱਜ ਵੀ ਕਿਤੇ ਯਾਦ ਹੁੰਦਾ ਵਾ, ਅੱਖਾਂ ਭਰ ਆਉਂਦੀਆਂ ਨੇ। ਛੋਟੇ ਬੱਚੇ ਨੇ, ਤੁਸੀਂ ਦੇਖ ਸਕਦੇ ਹੋ ਵੀ ਮਾਂ ਵੀ ਜਿਹੜੀ ਆ ਚਲੀ ਗਈ ਆ, ਦਾਦੀ ਦੇ ਸਹਾਰੇ ਜਿਹੜੇ ਬੱਚੇ ਪਲ ਰਹੇ ਨੇ। ਦਾਦੀ ਨੇ ਪਹਿਲਾਂ ਆਪਣੇ ਪੁੱਤ ਨੂੰ ਪਾਲਿਆ ਅਮਰੀਕ ਸਿੰਘ ਰਿੰਕੂ ਨੂੰ, ਉਸ ਤੋਂ ਬਾਅਦ ਆਪਣੇ ਪੁੱਤ ਦੇ ਅਗਾਂਹ ਬੱਚਿਆਂ ਨੂੰ ਪਾਲ ਰਹੀ ਆ, ਪੋਤਰਿਆਂ ਨੂੰ ਪਾਲ ਰਹੀ ਆ। ਬਹੁਤ ਮਾੜੇ ਹਾਲਾਤ ਨੇ ਦਾਦੀ ਦੇ ਵੀ, ਗੁਰਦੇ ਤਾਂ ਖਰਾਬ ਹੋ ਚੁੱਕੇ ਨੇ ਜਿਵੇਂ ਉਹਨਾਂ ਦਾ ਕਹਿਣਾ, ਪਰ ਤੁਹਾਡੇ ਸਾਥ ਦੀ ਲੋੜ ਹੈ। ਘਰ 'ਚ ਕੋਈ ਕਮਾਉਣ ਵਾਲਾ ਨਹੀਂ ਆ, ਛੱਤਾਂ ਤੁਸੀਂ ਦੇਖੀਆਂ ਕੀ ਨੇ, ਘਰ ਖੰਡਰ ਬਣ ਚੁੱਕਿਆ ਵਾ, ਇਸ ਤਰ੍ਹਾਂ ਦੇ ਹਾਲਾਤ ਨੇ। ਤੇ ਮੈਨੂੰ ਦੱਸੋ, ਪਰ ਕਿਸੇ ਵਕਤ ਵੀ ਮਕਾਨ ਡਿੱਗ ਸਕਦਾ, ਜਿੱਦਾਂ ਦੇ ਹਾਲਾਤ ਨੇ। ਅਸੀਂ ਦੇਖਿਆ ਛੱਤ ਜਾ ਕੇ ਵੀ ਤਰਪਾਲਾਂ ਪਾਈਆਂ ਨੇ, ਮੀਂਹ ਕਣੀ ਇੰਨੀ ਪੈਂਦੀ ਆ, ਤਾਂ ਫਿਰ ਰਾਤ ਕਿਸ ਤਰ੍ਹਾਂ ਬਤੀਤ ਕਰਦੇ ਹੋ?
ਇਸ ਤਰ੍ਹਾਂ ਹੀ ਹੁਣ ਅਸੀਂ ਇੱਕੋ ਕਮਰੇ 'ਚ ਹੀ ਸੌਂਦੇ ਹਾਂ, ਉੱਧਰ ਵੀ ਛੱਤ ਤੇ ਡਿੱਗੇ ਹੀ ਆ ਅਤੇ ਇੱਕੋ ਕਮਰੇ ਵਿੱਚ ਬਹਿੰਦੇ ਖਲੋਂਦੇ, ਡਰਦੇ ਅਸੀਂ ਇਸ ਕਮਰੇ 'ਚ ਆਉਂਦੇ ਨਹੀਂ ਆ ਵੀ ਡਿੱਗ ਨਾ ਜਾਏ। ਬੱਚੇ ਆ, ਨਿੱਕੇ ਨਿੱਕੇ ਬੱਚੇ, ਇਹਨਾਂ ਨੂੰ ਕੀ, ਇਹਨਾਂ ਨੂੰ ਰੋ ਕੇ ਮੰਗਣ ਵਾਲੇ ਬੱਚੇ ਆ ਅਤੇ ਇਹੋ ਧਿਆਨ ਰੱਖੀਦਾ। ਚਾਚੇ ਦੇ ਨਾਲ ਹੀ ਸੌਣਾ ਛੋਟੇ ਨੇ, ਉਹਨਾਂ ਚਿਕਰ ਸੌਣਾ ਨਹੀਂ। ਉਹ ਕਹੂਗਾ ਨਹੀਂ ਦਾਦੀ ਨਾਲ, ਨਹੀਂ ਮੈਂ ਚਾਚੂ ਤੇਰੇ ਨਾਲ ਹੀ ਸੌਣਾ, ਚਾਚੂ ਤੇਰੇ ਨਾਲ ਹੀ ਸੌਣਾ। 10 ਹਨੇਰਾ ਹੋ ਜਾਂਦਾ, ਚਾਚੂ ਨੂੰ ਫੋਨ ਕਰਨਗੇ, ਚਾਚੂ ਆਇਆ ਨਹੀਂ, ਚਾਚੂ ਆਇਆ ਨਹੀਂ। ਬੱਚੇ ਜੋ ਵੀ ਕਹਿੰਦੇ ਆ ਚਾਚਾ ਮੰਨਦਾ ਕਹਿਣਾ। ਚਲੋ ਜਿੰਨਾ ਚਿਕਰ ਵਿਆਹ ਨਹੀਂ ਹੁੰਦਾ ਉਹਨਾਂ ਚਿਕਰ ਤਾਂ ਮੰਨਦਾ ਹੀ ਆ। ਅਗਾਂਹ ਕੀ ਪਤਾ ਕੀ ਹਾਲਾਤ ਕੀ ਨਹੀਂ ਹਾਲਾਤ, ਇਹ ਤੇ ਮਹਾਰਾਜ ਹੀ ਜਾਣਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਜਦੋਂ ਵੀ ਮਾਂ ਨੂੰ ਚੇਤੇ ਆਉਂਦੀ ਆਪਣੇ ਪੁੱਤ ਦੀ, ਰਿੰਕੂ ਦੀ, ਤੇ ਰੋ ਲੈਂਦੀ ਆ, ਥੋੜ੍ਹਾ ਮਨ ਹੌਲਾ ਕਰ ਲੈਂਦੀ ਆ। ਪਰ ਇਹ ਬੱਚੇ ਕਿੱਥੇ ਜਾਣ, ਇਹ ਕਿੱਥੇ ਰੋ ਕੇ ਵਿਖਾਉਣ, ਅੰਦਰੇ ਹੀ ਬੱਚੇ ਆਪਣੇ ਆਪ ਨੂੰ ਘੁੱਟੇ ਜਾਂਦੇ ਨੇ। ਤੇ ਮੈਨੂੰ ਦੱਸੋ, ਜਦੋਂ ਸਕੂਲ 'ਚ ਬੁਲਾਉਂਦੇ ਨੇ ਵੀ ਉਹਨਾਂ ਦੇ ਪਾਪਾ ਕਿੱਥੇ ਗਏ ਨੇ, ਜਾਂ ਉਦੋਂ ਵੀ ਕੀ ਦੱਸਦੇ ਜਾ ਕੇ?
ਉਦੋਂ ਫਿਰ ਦੱਸ ਦਈਦੇ ਵੀ ਪਾਪਾ ਨਹੀਂ ਹੈਗੇ। ਫਿਰ ਉਹਨਾਂ ਨੇ ਇਹਨਾਂ ਦੇ ਬਣੇ ਸੀ ਸਰਟੀਫਿਕੇਟ ਜੇ, ਫਿਰ ਉਹਨਾਂ ਨੇ ਪੁੱਛਿਆ ਵੀ ਪਾਪਾ, ਮੈਂ ਆਖਿਆ ਵੀ ਨਹੀਂ ਹੈਗਾ। ਮਾਂ, ਮੈਂ ਆਖਿਆ ਵੀ ਨਹੀਂ, ਸਿੱਧਾ ਦੱਸਿਆ ਵੀ ਉਹਨੇ ਵਿਆਹ ਕਰਾ ਲਿਆ ਆ। ਅਤੇ ਫਿਰ ਸਾਈਨ ਮੇਰੇ ਹੱਥ ਦੇ ਹੋਏ ਸੀ ਵੀ ਨਹੀਂ ਵੀ ਤੁਹਾਡੇ ਹੀ ਆ, ਵੀ ਤੁਸੀਂ, ਮੈਂ ਕਿਹਾ ਅਸੀਂ ਪਾਲਣ ਦੇ ਜੋ ਇਸ ਤਰ੍ਹਾਂ ਹੋਇਆ ਬੇਟਾ ਮੇਰਾ। ਅਤੇ ਫਿਰ ਉਹਨਾਂ ਆਖਿਆ ਚਲੋ ਠੀਕ ਹੈ। ਹੁਣ ਸਕੂਲ 'ਚ ਵੀ ਸਾਡਾ ਹੀ ਨਾਂ ਚੱਲਦਾ ਆ ਅਤੇ ਚਾਚੇ ਦਾ ਵੀ ਨਾਂ ਚੱਲਦਾ ਆਖੀ, ਤਾਂ ਉਹ ਕਹਿੰਦੇ ਵੀ ਨਹੀਂ ਤੁਹਾਡੇ ਹੀ, ਹੁਣ ਜਦ ਤੁਸੀਂ ਪਾਲਣ ਦੇ ਤੁਹਾਡੇ ਸਿਰ 'ਤੇ ਜ਼ਿੰਮੇਵਾਰੀ ਇਹਨਾਂ ਦੀ ਬੱਚਿਆਂ ਦੀ।
ਮਾਤਾ ਜੀ, ਕੀ ਕਹਿਣਾ ਚਾਹੋਗੇ? ਸਾਡੇ ਦਰਸ਼ਕ ਦੇ ਦੇਖ ਰਹੇ ਤੁਹਾਨੂੰ ਦੇਸਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਆਨੇ ਵੀ ਸਾਡੀ ਗਰੀਬ ਆਦਮੀ ਆ, ਇਸ ਬੱਚਿਆਂ ਦੇ ਉੱਤੇ ਥੋੜ੍ਹੀ ਬਹੁਤੀ ਕੋਈ ਕਰੋ ਮਦਦ। ਇਹ ਬੱਚੇ ਵੀ ਪੜ੍ਹਨ ਡਏ ਆ, ਸਭ ਕੁਛ ਕਰਨਾ ਵਾ ਬੱਚਿਆਂ ਦਾ, ਘਰ ਵੀ ਨਹੀਂ ਹੋਣਾ ਹੈਗਾ ਬੱਚਿਆਂ ਦਾ। ਹਿਸਾਬ ਨਾਲ ਸੋਚੀਏ ਤਾਂ ਘਰ ਘੁਰ ਸਾਡਾ ਵੀ ਬਣ ਜਾਵੇ ਮਾੜਾ ਚੰਗਾ, ਚਲੋ ਬਣਿਆ ਸੀਗਾ, ਉਹ ਵੀ ਟੁੱਟ ਭੱਜ ਹੋ ਗਈ ਆ। ਹੁਣ ਇਹੋ ਕੱਲ੍ਹ ਪਰੇਸ਼ਾਨ ਹੋਏ ਆ ਵੀ ਕੀ ਬਣੂਗਾ, ਕੀ ਬਣੂਗਾ। ਇਹੋ ਟੈਨਸ਼ਨ ਲੈਂਦੇ ਆ ਵੀ ਨਹੀਂ ਨਹੀਂ, ਫਿਕਰ ਬਹੁਤ ਲੱਗਾ ਇਹਨਾਂ ਬੱਚਿਆਂ ਦਾ। ਬੱਚੇ ਅੱਜ ਤੀਕਰ ਤਾਂ ਚਲੋ ਛੋਟੇ ਆ, ਕੱਲ੍ਹ ਨੂੰ ਇਹਨਾਂ ਨੇ ਵੱਡੇ ਵੀ ਹੋਣਾ, ਸਭ ਕੁਛ ਕਰਨਾ ਇਹਨਾਂ ਬੱਚਿਆਂ ਦਾ, ਕੀ ਕਰਨਾ ਵਾ, ਕਿੱਦਾਂ ਨਹੀਂ ਕਰਨਾ, ਇਹ ਤਾਂ ਹੁਣ ਸਾਨੂੰ ਪਤਾ ਨਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ।
ਤੁਸੀਂ ਦੇਖਿਆ ਸੀ ਇਹ ਪਰਿਵਾਰ ਨਾਲ ਗੱਲ ਕੀਤੀ ਆ। ਅੰਮ੍ਰਿਤਸਰ ਦੇ ਪਿੰਡ ਫਤਿਹਗੜ੍ਹ ਸ਼ੁਕਰ ਚੱਕ ਦੀਆਂ ਤੁਹਾਨੂੰ ਤਸਵੀਰਾਂ ਵਿਖਾਈਆਂ ਨੇ, ਜਿਸ ਵਿੱਚ ਕਿ ਦਾਦੀ ਆਪਣੇ ਪੋਤਰਿਆਂ ਨੂੰ ਪਾਲ ਰਹੀ ਆ। ਪਹਿਲੋਂ ਪੁੱਤ ਨੂੰ ਪਾਲ ਪੋਸ ਕੇ ਵੱਡਿਆਂ ਕੀਤਾ, ਵਿਆਹ ਕੀਤਾ, ਸੋਚਿਆ ਸੀ ਸੁੱਖ ਲਵਾਂਗੇ, ਪਰ ਸੁੱਖ ਕਿਹੜੇ ਕਰਮਾਂ 'ਚ ਆ। ਉਸ ਤੋਂ ਬਾਅਦ ਪੁੱਤ ਦੀ ਮੌਤ ਹੋ ਜਾਂਦੀ ਆ 2021 'ਚ। ਫਿਰ ਉਹਨਾਂ ਦੇ ਅਗਾਂਹ ਬੱਚੇ ਜਿਹੜੇ ਨੇ ਦੋ ਪੋਤਰੇ, ਉਹਨਾਂ ਨੂੰ ਪਾਲ ਰਹੀ ਆ। ਆਪ ਦੇ ਹਾਲਾਤ ਵੀ ਬੜੇ ਮਾੜੇ ਨੇ, ਘਰ 'ਚ ਅੱਤ ਦੀ ਗਰੀਬੀ ਆ, ਪਰ ਤੁਹਾਡੇ ਸਾਥ ਦੀ ਲੋੜ ਹੈ। ਦਰਸ਼ਕੋ, ਵੱਧ ਤੋਂ ਵੱਧ ਸਪੋਰਟ ਕਰਿਓ ਇਸ ਪਰਿਵਾਰ ਨੂੰ, ਤਾਂ ਜੋ ਕਿ ਘਰ ਦੇ ਹਾਲਾਤ ਜਿਹੜੇ ਨੇ ਉਹ ਚੰਗੇ ਹੋ ਸਕਣ ਤੇ ਘਰ ਦੀ ਗਰੀਬੀ ਜਿਹੜੀ ਆ ਦੂਰ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, PunjabiLok Channel, ਅੰਮ੍ਰਿਤਸਰ।